ਇਸ ਕਰਕੇ ਜਦੋਂ ਐਸਡੀਐਮ ਸਾਹਿਬ ਕੋਲ ਅਸੀਂ ਗਿਆਂਗੇ ਸਵੇਰੇ, ਐਸਡੀਐਮ ਮੈਡਮ ਨੂੰ ਕਿਹਾ ਵੀ ਮੈਡਮ, ਇਹਦਾ ਦੱਸੋ ਤਾਂ ਸਹੀ ਵੀ ਸਾਡਾ ਕਸੂਰ ਕੀ ਹੈ, ਅਸੀਂ ਤਾਂ ਜ਼ਮੀਨ ਦੇਣ ਨੂੰ ਤਿਆਰ ਸੀਗੇ। ਜੇ 32 ਮਹੀਨਿਆਂ ਦਾ ਅੱਜ ਤੱਕ, ਕੱਲ ਇਹਨਾਂ ਨੇ ਜਿਹੜੇ ਪੈਸੇ ਪਾਏ, ਇਸ ਸੱਤ ਭਾਈ ਨੇ ਐਨੀ ਇਹ ਜਗ੍ਹਾ ਦੇ ਵਾਰਸ, ਤੇ ਸੱਤਾਂ ਭਾਈਆਂ ਦੇ ਖਾਤੇ ਦੇ ਵਿੱਚ ਉਹ 43 ਲੱਖ ਦਾ ਜੇ 32 ਮਹੀਨਿਆਂ ਦਾ ਵਿਆਜ ਬਣਾਈਏ 1.5 ਰੁਪਏ ਸੈਂਕੜੇ ਨੂੰ, 20 ਲੱਖ ਰੁਪਏ ਤਾਂ ਵਿਆਜ ਦਾ ਬਣਦਾ ਹੈ, 20 ਲੱਖ ਰੁਪਈਆ। ਪਰ ਉਧਰਲੀ ਗੱਲ ਸੁਣਨ ਨੂੰ ਤਿਆਰ ਨਹੀਂ ਐਸਡੀਐਮ ਸਾਹਿਬ। ਇੱਧਰ ਕਹਿੰਦੀ ਆ ਵੀ ਤੁਸੀਂ ਐਡਾ ਵੱਡਾ ਕਹਿੰਦੇ ਰੋਡ ਰੋਕ ਲਿਆ, ਤੁਸੀਂ ਕੱਲ ਧਰਨਾ ਲਾ ਲਿਆ, ਵੀ ਮਤਲਬ ਤੁਸੀਂ ਰਾਤ ਧਰਨਾ ਲਾਇਆ ਇੱਥੇ। ਜੇ ਪਹਿਲਾਂ ਰਾਤ ਧਰਨਾ ਲਾਇਆ, ਫਿਰ ਤੁਸੀਂ ਪਹਿਲਾਂ ਪਤਾ ਕਰਨੇ ਇਹਨੂੰ। ਮੈਡਮ ਨੂੰ ਤਿੰਨ ਐਸਡੀਐਮ ਬਦਲ ਗਏ ਇੱਥੇ ਪਹਿਲਾਂ, ਇਹਦੋਂ ਪਹਿਲਾਂ। ਹੁਣ ਤੀਜੀ ਆ ਜਿਹੜੀ ਕੱਲ ਪਰਸੋਂ ਨੇ ਜੁਆਇਨ ਕੀਤਾ ਮੈਡਮ ਨੇ ਇੱਥੇ। ਜਿੰਨੇ ਐਸਡੀਐਮ ਆਏ ਇੱਥੇ, ਇਹ ਕਹਿੰਦੇ ਰਹੇ ਨੇ ਵੀ ਠੀਕ ਹੈ ਜੀ, ਕਰਦੇ ਹਾਂ ਹੱਲ, ਕਰਾਉਂਦੇ ਹਾਂ ਹੱਲ, ਕਰਦੇ ਹਾਂ ਹੱਲ, ਕਰਾਉਂਦੇ ਹਾਂ ਹੱਲ। ਤਾਂ ਆਪਾਂ ਵੀ ਫਿਰ ਇੱਧਰੋਂ ਜ਼ੋਰ ਨਹੀਂ ਵਧਾਇਆ ਹੈਗਾ ਵੀ ਜਦੋਂ ਆਉਣਗੇ ਫਿਰ ਵੱਟ ਤੇ ਦੇਖਾਂਗੇ ਬਾਈ, ਅਸੀਂ ਤਾਂ ਵੱਟ ਤੇ ਲੜਨ ਜਾਣਦੇ ਆਂਗੇ। ਕਿਉਂਕਿ ਸਾਥੀਓ, ਮੈਡਮ ਨੇ ਸਾਫ਼ ਸ਼ਬਦਾਂ ਦੇ ਵਿੱਚ ਕਹਿਤਾ, ਐਸਡੀਐਮ ਮੈਡਮ ਨੇ, ਕਹਿੰਦੀ ਵੀ ਇਹ ਅਵਾਰਡ ਟੁੱਟ ਨਹੀਂ ਸਕਦੇ ਹੋ, ਐਂ ਕਿਹਾ ਸੀ ਉਹਨੂੰ। ਫਿਰ ਸਾਡੀਆਂ ਲੱਤਾਂ ਤੋੜ ਦੋ, ਫਿਰ ਲੰਘ ਜੀ ਤੂੰ, ਨਾਲੇ ਤੂੰ ਐਸ ਸੀਗੀ। ਪਟਿਆਲੇ ਦੇ ਵਿੱਚ ਬਹੁਤ ਵੱਡਾ ਟਰੈਕਟਰ ਮਾਰਚ ਆ ਫੱਗੂ ਵਾਲੇ ਤੇ ਰੋਸ਼ਨ ਦੇ ਵਿਚਾਲੇ ਧਰਨਾ ਲਾ ਕੇ ਰੱਖਿਆ ਲੋਕਾਂ ਨੇ। ਤਾਂ ਕਰਿਆ ਤੁਹਾਨੂੰ ਰਹਿਮ ਨਹੀਂ ਕਿਸੇ ਤੇ, ਹਮਦਰਦੀ ਨਹੀਂ ਤੁਹਾਨੂੰ ਕਿਸੇ ਤੇ ਆਉਂਦੀ ਹੈਗੀ, ਤਾਂ ਕਰਿਆ ਤੁਸੀਂ ਨੇ ਇਹ 16 ਲੱਖ ਰੁਪਈਆ। ਇਸ ਕਰਕੇ ਫਿਰ ਤੁਹਾਡੀ ਐਡੀ ਵੱਡੀ ਪਹੁੰਚ ਹੈ, ਫਿਰ ਅਸੀਂ ਤਾਂ ਪੈਸੇ ਹੀ ਮੰਗ ਦਿਆਂਗੇ। ਇਹ ਸਿਰਫ 4 ਵਿੱਘਿਆਂ ਦਾ ਮਸਲਾ ਸੀ। ਪਿਛਲੇ ਦਿਨ ਅਸੀਂ 15 ਕੁ ਦਿਨ ਪਹਿਲਾਂ ਐਸਐਚਓ ਸਾਹਿਬ ਨੇ ਬੁਲਾਏ ਸੀਗੇ ਭਵਾਨੀਗੜ੍ਹ, ਉਹਨਾਂ ਨੂੰ ਕਿਹਾ ਅਸੀਂ ਨੇ ਵੀ ਪੈਸਿਆਂ ਦਾ ਮਸਲਾ ਤਾਂ ਅਲੱਗ ਤੋਂ ਪਿਆ ਹੈ ਜਿਹੜਾ ਪਿਆ ਹੈ। ਵੀ ਇਹ ਆਉਣਗੇ ਕਿੱਥੋਂ ਦੀ, ਐਂ ਤਾਂ ਦੱਸੋ। ਇੱਥੋਂ ਦੀ ਪਹੀ ਤੀ ਇਹ ਖੇਤ ਨੂੰ ਤਿੰਨ ਕਰਮਾਂ ਦੀ, ਉਹ ਪਹੀ ਵੀ ਤੁਸੀਂ ਬਗਲ ਲਈ, ਫਿਰ ਇਹ ਕਿੱਥੋਂ ਦੀ ਆਉਣਗੇ ਹੁਣ? ਰਸਤਾ ਦਿਓ ਕਿੱਥੋਂ ਦਿੰਦੇ ਆ। ਕਹਿੰਦੇ ਜੀ ਉਹਦਾ ਨਵਾਂ ਉਹ ਬਣਾਉਣੇ ਆਗੇ ਅਸੀਂ।
ਕਰਮਾਂ ਤੋਂ। ਅਸੀਂ ਆਖਿਆ ਠੀਕ ਹੈ ਜੀ, ਦੇ ਦਿਓ ਲੈ ਕੇ। ਭਲਾ ਜੇ ਉਹ ਤਿੰਨ ਕਰਮਾਂ ਨੂੰ ਹੁਣ ਇਹ ਉਹਨਾਂ ਦੇ ਵੀ 64 ਲੱਖ ਪਾਉਣਗੇ, ਫੇਰ ਉੱਥੇ ਜੱਬ ਸ਼ੁਰੂ। ਤੁਸੀਂ ਫੇਰ ਕਹੋਗੇ ਵੀ ਇਹ ਤੇ ਇਹ ਇੱਧਰ ਆ ਗਏ ਜੀ। ਅਸੀਂ ਤਾਂ ਉਹਨਾਂ ਨਾਲ ਵੀ ਖੜਾਂਗੇ ਜੇ ਉਹ ਲੋਕ ਰੌਲਾ ਪਾਉਣਗੇ। ਜੋ ਲੈਂਦੇ ਨੇ 66 ਲੱਖ ਤਾਂ 62 ਲੱਖ ਲੈ ਲੈਣ, ਸਾਡੇ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੇ ਜੇ ਆਹ ਸੱਤੇ ਪਰਿਵਾਰ ਲੈ ਲੈਣ, ਪੈਸੇ ਚੱਕ ਲੈਣ, ਭਲਾ ਸਾਡਾ ਕੀ ਢਿੱਡ ਦੁਖਦਾ? ਇਸ ਕਰਕੇ ਸਾਥੀਓ, ਗੱਲ ਸਹੇ ਦੀ ਨਹੀਂ, ਗੱਲ ਤਾਂ ਪਹੇ ਦੀ ਹੈ। ਇਹ ਰਾਹ ਪਾਉਣਾ ਚਾਹੁੰਦੇ ਨੇ। ਭਲਾ ਜੇ ਇੱਥੇ ਵੀ ਇਹ ਸੜਕ ਬਣਾ ਜਾਂਦੇ, ਇਹਦੀ ਦੁਆਨੀ ਨਹੀਂ ਮਿਲਦੀ ਸੀ, ਦੁਆਨੀ ਇਹਨਾਂ ਨੂੰ। ਉਹ 13 ਵਿਸਵਿਆਂ ਦੀ ਦੁਆਨੀ ਨਹੀਂ ਮਿਲੀ, ਜਿਹੜਾ ਗੋਲ ਗੋਲਾਈ ਦੇ ਵਿੱਚ ਪਿਆਗਾ, ਕੱਖ ਨਹੀਂ ਮਿਲਿਆ ਇਹਨਾਂ ਨੂੰ। ਇਹ ਜਿਹੜਾ ਪਰਿਵਾਰ ਦਾ ਇੱਕ ਸਾਥੀ ਹੈ, ਪੁਲਿਸ ਦੇ ਵਿੱਚੋਂ ਸਬ ਇੰਸਪੈਕਟਰ ਰਿਟਾਇਰ ਹੈ। ਉਹਨੇ ਉੱਥੇ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਜੀ, ਮੈਂ ਪੁਲਿਸ ਚੋਂ ਸਬ ਇੰਸਪੈਕਟਰ ਰਿਟਾਇਰ ਹਾਂ। ਕਿਉਂਕਿ ਭਰਾਵੋ, ਕਿਸੇ ਇੰਸਪੈਕਟਰ ਦੀ ਗੱਲ ਨਹੀਂ ਸੁਣਦੇ। ਤੂੰ ਬਾਈ ਰਿਟਾਇਰ ਹੋ ਗਿਆ ਹੁਣ, ਹੁਣ ਤੇਰੀ ਲੋੜ ਨਹੀਂ। ਜਦੋਂ ਡੰਗਰ ਦੁੱਧ ਦੇਣੋਂ ਹਟ ਜਾਂਦਾ, ਡਾਂਗ ਮਾਰ ਦਿੰਦੇ, ਚੱਲ ਗਾਹਾਂ ਤੁਰ ਜਾ। ਉਹ ਕੰਮ ਕਰਿਆ ਬਈ ਤੁਹਾਡੇ ਨਾਲ ਇਹ। ਤੂੰ ਡਾਂਗ ਮਾਰਨ ਸਾਡੇ ਵਾਸਤੇ ਆਇਆ ਹੋਵੇਗਾ ਕਿਤੇ, ਲੋਕਾਂ ਦੇ ਵਾਸਤੇ ਕਦੇ ਨਾ ਕਦੇ ਤੈਨੂੰ ਵਰਤਿਆ ਹੋਊ ਇਹਨਾਂ ਨੇ। ਅਸੀਂ ਤਾਂ ਹੀ ਕਹਿੰਦੇ ਆ ਵੀ ਮਜਬੂਰੀ ਹੈ ਇਹਨਾਂ ਦੀ। ਆ ਜਦੋਂ ਪੁਲਿਸ ਸਾਡੇ ਤੇ ਲਾਠੀ ਚਾਰਜ ਕਰਦੀ ਹੈ, ਉਦੋਂ ਐਂ ਲੱਗਦਾ ਸਾਡੇ ਲੋਕਾਂ ਨੂੰ ਵੀ ਯਾਰ ਤੁਸੀਂ ਕਹੀ ਜਾਂਦੇ ਆਪਣੇ ਨੇ, ਆਪਣੇ ਨੇ, ਆਪਣੇ ਕਦੋਂ ਨੇ ਇਹ? ਡਾਂਗਾਂ ਤਾਂ ਮਾਰੀ ਜਾਂਦੇ ਨੇ ਆਪਣੀਆਂ, ਆਪਣੀ ਨੇ ਬਾਈ ਇਹ। ਆ ਇਹਨਾਂ ਨੂੰ ਵਰਤਦੇ ਨੇ, ਨੌਕਰੀ ਕਰਨੀ ਹੁੰਦੀ ਇਹਨਾਂ ਨੇ। ਜਦੋਂ ਨੌਕਰੀ ਕਰਨੀ ਹੁੰਦੀ ਆ, ਫਿਰ ਸਾਰਾ ਕੁਝ ਹੀ ਕਰਨਾ ਪੈਂਦਾ ਹੈ। ਮਜਬੂਰੀ ਬਸ ਡਾਂਗ ਮਾਰਦੇ ਨੇ ਸਾਡੇ। ਇਸ ਲਈ ਸਾਥੀਓ, ਆ ਪਿਛਲੇ ਦਿਨੀਂ ਜਦੋਂ ਦੁੱਲੇ ਵਾਲੇ ਪਿੰਡ ਦੇ ਵਿੱਚ ਗਿਆ ਤਾਂ ਉੱਥੇ ਇੱਕ ਪੁਲਿਸ ਦਾ ਨੌਜਵਾਨ ਆਪਣਾ ਸ਼ਿੰਗਾਰਾ ਮਾਨ ਪ੍ਰਧਾਨ ਉਹਦੇ ਪਿੰਡ ਦਾ, ਉਹਨੇ ਕਿਹਾ ਵੀ ਡਾਂਗ ਨੂੰ ਤੇਲ ਲਾ ਲਈਂ ਹੁਣ, ਸ਼ਿੰਗਾਰਾ ਮਾਨ ਨੇ ਕਿਹਾ। ਉਹ ਨੌਜਵਾਨ ਦੇ ਅੱਖਾਂ 'ਚੋਂ ਅੱਥਰੂ ਆ ਗਏ ਗੱਲ ਕਰਦੇ ਵੇ। ਕਹਿੰਦਾ ਵੀ ਆਪਦੇ ਬਾਪ ਦੀ ਮਾਰਨੀ ਪਊ ਡਾਂਗ ਸਾਨੂੰ, ਮਰਵਾਉਂਦਾ, ਢਿੱਡ ਮਰਵਾਉਂਦਾ ਹੈ। ਇਸ ਕਰਕੇ ਇਹੋ ਜਿਹੀ ਮਜਬੂਰੀ 'ਚ ਡਾਂਗ ਮਾਰਦੇ ਨੇ ਸਾਡੇ, ਜਦੋਂ ਮਾਰਦੇ ਨੇ। ਇਸ ਲਈ ਸਾਥੀਓ, ਇਹ ਜਦੋਂ ਪਿੱਛੇ ਇਹਨਾਂ ਦੇ ਅਫਸਰਸ਼ਾਹੀ ਖੜਦੀ ਹੈ, ਇੱਥੇ ਤੱਕ ਕਿ ਐਸਡੀਐਮ ਤੱਕ ਦੇ ਅਧਿਕਾਰੀ ਵੀ, ਪਰ ਜਿਹੜੇ ਮਗਰਲੇ ਬਾਗੜ ਵੱਲੇ ਬੈਠੇ ਨੇ ਉਦੋਂ, ਉਹ ਕਹਿੰਦੇ ਨੇ ਬਾਈ ਵੀ ਡਾਂਗ ਦੇ ਨਾਲ ਇਹਨਾਂ ਨੂੰ ਕਬਜ਼ਾ ਲੈ ਕੇ ਦਿਓ।
SHO ਤੇ DSP ਨੂੰ ਕਹਿ ਕੇ ਆਇਆ ਸੀ ਵੀ ਠੀਕ ਹੈ ਜੀ, ਫਿਰ ਤੁਸੀਂ ਆ ਜਾਓ, ਲੜਾਈ ਤਾਂ ਆਪਣੀ ਹੋਣੀ ਹੈ। SDM madam ਨੇ ਉਹ ਰੋਡ ਤੇ ਉੱਥੇ ਖੜ ਜਾਣਾ, ਤੁਹਾਨੂੰ ਹੁਕਮ ਦੇ ਦੇਣਾ, ਮੂਹਰੇ ਅਸੀਂ ਖੜੇ ਹੋਵਾਂਗੇ, ਲੈ ਲਓ ਭਾਈ ਕਬਜ਼ਾ, ਫਿਰ ਤੁਸੀਂ ਲਤੜ ਕੇ ਲੰਘ ਜਾਓ ਤੁਸੀਂ, ਕਿਉਂਕਿ ਵੱਡੇ ਟਰੱਕ, ਰੇਲ ਗੱਡੀਆਂ ਲੰਘ ਜਾਂਦੀਆਂ ਨੇ ਦਰੜ ਕੇ ਲੋਕਾਂ ਨੂੰ। ਜੇ ਰੇਲ ਗੱਡੀ ਦੀ ਲਾਈਨ ਦੇ ਮੂਹਰੇ ਕੋਈ ਆ ਜਾਏ, ਖੜਦੀ ਨਹੀਂ ਰੇਲ ਗੱਡੀ, ਲੰਘ ਜਾਂਦੀ ਦਰੜ ਕੇ ਲੋਕਾਂ ਨੂੰ। ਇਸੇ ਤਰੀਕੇ ਨਾਲ ਕਾਰਪੋਰੇਟ ਦਰੜ ਦਰੜ ਲੰਘ ਰਿਹਾ ਲੋਕਾਂ ਨੂੰ। ਭਰਾਵੋ, ਤੁਹਾਨੂੰ ਲੱਗਦਾ ਹੁਣ ਇੱਥੋਂ ਸਖਤ ਸ਼ਬਦਾਂ 'ਚ ਸੰਬੋਧਨ ਕੀਤਾ ਪ੍ਰਧਾਨ ਨੇ ਵੀ ਯਾਰ ਬਹੁਤ ਤਿੱਖੇ ਸ਼ਬਦ ਆ, ਕਿਉਂਕਿ ਭਰਾਵੋ ਤੁਸੀਂ ਬਹੁਤ ਮਹਾਨ ਲੋਕ ਹੋ ਜਿਹੜੇ ਬੈਠੇ ਹੋ ਇੱਥੇ। ਤੁਹਾਡੀ ਕਿਹੜਾ ਕੋਈ ਤਨਖਾਹ ਲੱਗੀ ਆ ਬਾਈ? ਤੁਹਾਨੂੰ ਕੋਈ ਪੈਨਸ਼ਨ ਲੱਗੀ ਆ? ਕੋਈ ਤੁਹਾਡੇ ਸਿਰ ਤੇ ਜ਼ਿਆਦਾ ਭਾਰ ਟਿਕਿਆ ਆ? ਜ਼ਮੀਨ ਵਾਲੇ ਵਾਸਤੇ ਤੁਹਾਡਾ ਕੋਈ ਜ਼ਿਆਦਾ ਹੇਜ ਹੈ? ਨਹੀਂ ਸਾਥੀਓ, ਤੁਸੀਂ ਉਹ ਮਹਾਨ ਲੋਕ ਹੋ ਜਿਹੜੇ ਬਿਨਾਂ ਸਵਾਰਥ ਤੋਂ ਆਹ ਲੋਕਾਂ ਵਾਸਤੇ ਲੜ ਰਹੇ ਹੋ, ਦਿਨ ਰਾਤ ਲੜ ਰਹੇ ਹੋ। ਆਹ ਜਿਹੜੀ ਸਾਡੀ ਲੀਡਰ ਦੋ ਤਿੰਨ ਗੁਣਾ ਵੱਧ ਕੰਮ ਕਰਦੀ ਹੈ। ਰਾਤ 8 ਵਜੇ ਘਰੇ ਪਹੁੰਚਿਆ ਆਪਦੇ ਉੱਥੋਂ ਦੋਨੇ ਵਾਲੇ ਪਿੰਡ ਤੋਂ, ਜਿਉਂ ਤੋਂ 8 ਵਜੇ ਘਰੇ ਜਦੋਂ ਆਇਆ, 3 ਦਿਨਾਂ ਪਿੱਛੋਂ ਆਇਆ, 3 ਦਿਨ ਲੱਗੇ ਨੇ ਉੱਥੇ। 20 ਤਰੀਕ ਨੂੰ ਰਾਤ ਨੂੰ ਜਾਣਾ ਪਿਆ ਉੱਥੇ, ਪਤਾ ਤੇ ਵੀ ਪੁਲਿਸ ਨੇ ਜਾਣ ਨਹੀਂ ਦੇਣਾ। 42 ਬੰਦੇ ਲੈ ਕੇ ਐਨੀ ਕੁ ਗਿਣਤੀ ਨਾਲ ਗੱਲ ਨਹੀਂ ਬਣਨੀ, ਫਿਰ ਦਰੜ ਦੇਣਗੇ ਸਾਨੂੰ, ਕੁੱਟ ਕੇ ਜੇਲ੍ਹਾਂ 'ਚ ਬੰਦ ਕਰ ਦੇਣਗੇ ਭਰਾਵੋ। ਫਿਰ ਬਹੁਤ ਵੱਡਾ ਹਰਜਾਨਾ ਭੁਗਤਣਾ ਪਊ ਸਾਨੂੰ। ਸ਼ਬਦਾਂ 'ਚ ਕਹਿੰਦੇ ਆ ਵੀ ਆਹ ਮੋਟਰਸਾਈਕਲ ਬੰਦ ਕਰੋ ਯਾਰ। ਲੜਾਈ ਬਹੁਤ ਵੱਡੀ ਆ, ਬੇਮੈਚੀ ਟੱਕਰ ਆ। ਬੇਸ਼ੱਕ ਇੱਥੇ ਦੇ ਸਰਕਾਰ ਚਲਾਉਂਦੇ ਹੋ, ਪਰ ਨਹੀਂ ਸਾਥੀਓ, ਸਰਕਾਰ ਨਹੀਂ ਚਲਾਉਂਦੇ ਪਰ ਤੁਸੀਂ। ਉਹ ਸਿਰਫ ਇੱਕ ਹਵਾ ਦਿੱਤੀ ਜਾਂਦੀ ਹੈ ਸਾਨੂੰ, ਤੇ ਬਾਹਰੋਂ ਲੋਕ ਹਵਾ ਲੈ ਜਾਂਦੇ ਨੇ ਆਪਣੇ ਤੋਂ, ਕਿਉਂਕਿ ਸਰਕਾਰ ਤਾਂ ਰੋਜ਼ ਕੁੱਟਦੀ ਹੈ ਸਾਨੂੰ, ਰੋਜ਼ ਬਾਈ। ਆਹ ਪਿਛਲੇ 2 ਮਹੀਨੇ ਇਹ ਜ਼ਮੀਨਾਂ ਦੀ ਲੜਾਈ ਹੈ, ਇਹ ਸਿਰ ਧੜ ਦੀ ਬਾਜੀ ਨਾਲ ਰੁਕੂਗੀ। ਇਹਦੇ ਵਾਸਤੇ ਸਿਰ ਲੱਗਣਗੇ। ਉਹ ਕਿਹਦਾ ਸਿਰ ਲੱਗ ਜਾਂਦਾਗਾ?
ਆਹ ਸੜਕਾਂ ਤੋਂ ਉੱਠਦੀਆਂ ਨੇ। ਆਹ ਪਿਛਲੇ ਦਿਨੀਂ ਘਰਾਚੋਂ ਦੇ ਨਾਲ ਹੀ ਨੌਜਵਾਨ 17 ਸਾਲ ਦਾ ਗੱਭਰੂ ਦਰੜਿਆ, ਇਸੇ ਸੜਕ ਨੇ ਕਤਲ ਕੀਤਾ। ਇੱਥੇ ਦਾ ਪ੍ਰਬੰਧ ਕਤਲ ਕਰਦਾ। ਫਿਰ ਜੇ ਬਾਈ ਇੱਥੇ ਦਾ ਪ੍ਰਬੰਧ ਐਂ ਕਤਲ ਕਰਦਾ ਹੈ, ਫਿਰ ਭਲਾ ਜੇ ਲੋਕਾਂ ਵਾਸਤੇ ਸਿਰ ਲੱਗ ਜਾਂਦੇ ਦੋ ਚਾਰ, ਫਿਰ ਕੋਈ ਮਹਿੰਗਾ ਸੌਦਾ ਨਹੀਂ ਹੈਗਾ ਇਹ। ਇਸ ਲਈ ਸਾਥੀਓ, ਪਰਵਾਹ ਨਹੀਂ ਕਰਨੀ ਚਾਹੀਦੀ ਸਾਨੂੰ ਇਸ ਗੱਲ ਦੀ। ਸਾਨੂੰ ਇਹ ਦੇਖਣਾ ਚਾਹੀਦਾ ਵੀ ਸਾਡੀ ਲੜਾਈ ਕੀ ਆ, ਸਾਡੀ ਸਿਹਤ ਕੀ ਆ। ਠੀਕ ਹੈ, ਕਿਸੇ ਦਾ ਜਵਾਕ ਅਫਸਰ ਲੱਗਿਆ ਹੋਊ ਪੁਲਿਸ ਦੇ ਵਿੱਚ, ਕਿਸੇ ਹੋਰ ਮਹਿਕਮੇ ਦੇ ਵਿੱਚ, ਕੋਈ ਨੌਕਰੀ ਆਉਂਦੀ ਹੋਊ ਉਹਨੂੰ, ਪਰ ਸਾਥੀਓ, ਉਹ ਸਾਡੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਹੈ। ਅਸੀਂ ਅੱਜ ਜੇ ਅੱਜ ਜ਼ਮੀਨ ਖਰੀਦਣ ਦੀ ਜਾਂ ਕੋਈ ਆਪਦਾ ਕਾਰੋਬਾਰ ਵਧਾਉਣ ਦੀ ਗੱਲ ਕਰਦੇ ਹਾਂ, ਕਿਹਦੇ ਵਾਸਤੇ ਵਧਾਉਂਦੇ ਆ ਬਾਈ? ਅਸੀਂ ਆਪਦੇ ਪਰਿਵਾਰ ਦਾ, ਆਪਦੇ ਔਲਾਦ ਵਾਸਤੇ ਵਧਾਉਂਦੇ ਹਾਂ। ਭਲਾ ਜੇ ਸਾਡੀ ਔਲਾਦ ਦਾ ਗਲ ਘੁੱਟਣ ਜਾ ਰਹੇ ਨੇ ਇੱਥੇ ਦੇ ਹਾਕਮ, ਫਿਰ ਭਰਾਵੋ ਜ਼ਿੰਦਗੀ ਤੋਂ ਲੈਣਾ ਕੀ ਹੈ? ਫਿਰ ਇਹੋ ਜਿਹੀ ਜ਼ਿੰਦਗੀ ਜਿਉ ਕੇ ਕਰਨਾ ਕੀ ਹੈ? ਇਸ ਕਰਕੇ ਸਾਥੀਓ, ਇਹ ਲੜਾਈ ਬੇਮੈਚੀ ਹੈਗੀ। ਜਿਹੜੀ ਜਿਊਂਦ ਪਿੰਡ ਦੇ ਵਿੱਚ ਲੜਾਈ ਚੱਲ ਰਹੀ ਹੈ, ਉਹ ਲੜਾਈ ਕੀ ਕਹਿੰਦੀ ਹੈ? ਉਹ ਮੋਰਚਾ ਕਿਹੜੀ ਗੱਲ ਤੋਂ ਲੱਗਿਆ? ਉੱਥੇ ਰਾਜਿਆਂ ਦੀ ਜ਼ਮੀਨ ਸੀ, ਰਾਜਿਆਂ ਦੀ। ਇਹ ਸਾਰੀਆਂ ਜ਼ਮੀਨਾਂ ਹੀ ਰਾਜਿਆਂ ਦੀਆਂ ਨੇ। ਇਹਨਾਂ ਦਾ ਮਾਲਕ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸਾਨੂੰ। ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ, ਇਹ ਤਾਂ ਖੇਤੀ ਕਰਦੇ ਸੀ ਤੇ ਰਾਜੇ ਲਗਾਨ ਲੈਣ ਆਉਂਦੇ ਸੀਗੇ, ਆਪਦੇ ਗੱਡੇ ਲੱਦ, ਫੇਰ ਜ਼ਮੀਨਾਂ ਦੇ ਮਾਲਕ ਬਣਿਆ। ਉਦੋਂ ਬਾਅਦ ਚ ਮੁਜ਼ਾਹਰਾ ਲਹਿਰ ਚੱਲੀ ਹੈ। ਸਾਰੇ ਆ ਕਿਰਤੀ ਲੋਕ ਸੀਗੇ। ਉਹ ਮੁਜ਼ਾਹਰਿਆਂ ਨੇ ਜ਼ਮੀਨਾਂ ਖੋਹੀਆਂ ਸਰਦਾਰਾਂ ਤੋਂ, ਜਗੀਰਦਾਰਾਂ ਤੋਂ। ਉਹ ਜ਼ਮੀਨਾਂ ਕਿੱਥੇ ਨੇ ਗੀਆਂ? ਇਧਰਲੇ ਪਾਸੇ ਬੋਲੋ ਨਾ ਬਾਈ, ਤੁਸੀਂ ਰੌਲਾ ਨਾ ਪਾਓ ਯਾਰ, ਆਹ ਰੌਲਾ ਪਾਈ ਤੁਹਾਡੀ ਗੱਲ ਮੈਨੂੰ ਸੁਣੀ ਜਾਂਦੀ ਆ। ਕਿਉਂਕਿ ਸਾਥੀਓ, ਜਿਹੜੀ ਜ਼ਮੀਨ ਆ ਉਹ ਮੁਜ਼ਾਹਰਿਆਂ ਵਾਲੀ, ਉਹ ਜ਼ਮੀਨਾਂ ਸਰਦਾਰਾਂ ਵਾਲੀਆਂ ਆ। ਸਾਡੇ ਨਾਲ ਪਿੰਡ ਆ ਮੌੜਾ, ਮੌੜਾ ਪਿੰਡ ਦੇ ਵਿੱਚ ਸਾਰੀ ਜ਼ਮੀਨ ਸਰਦਾਰਾਂ ਦੀ ਹੈ, ਮੁਰੱਬੇਬੰਦੀ ਨਹੀਂ ਹੋਈ ਹੋਈ। ਜਿਹੜੀ ਜਿਉਂਦ ਪਿੰਡ ਦੀ ਜ਼ਮੀਨ ਦਾ ਰੌਲਾ, ਸੇਮ ਰੌਲਾ ਇੱਥੇ ਪੈਣਾ ਹੈ। ਮੌੜਾ ਨੂੰ ਲੱਗ ਸਕਦਾ ਹੋਵੇ, ਅਸੀਂ ਨੇ ਕੀ ਲੈਣਾ ਯਾਰ ਜਿਉਂਦ ਵਾਲਿਆਂ ਤੋਂ। ਇਸ ਕਰਕੇ ਇਹੋ ਜਿਹਾ 750 ਪਿੰਡ ਹੈ ਪੰਜਾਬ ਦੇ ਵਿੱਚ। 13,000 ਪਿੰਡਾਂ ਚੋਂ 750 ਪਿੰਡ ਉਹ ਹੈ ਜਿਨ੍ਹਾਂ ਦੇ ਵਿੱਚ ਇਹੋ ਜਿਹੀਆਂ ਜ਼ਮੀਨਾਂ ਦੇ ਉੱਤੇ ਲੋਕ ਆਪਦਾ ਰੁਜ਼ਗਾਰ ਕਰਦੇ ਨੇ। ਉਹ 750 ਪਿੰਡਾਂ ਦੇ ਲੋਕ ਕਿੱਥੇ ਜਾਣਗੇ? ਜਿਉਂਦ ਪਿੰਡ ਦੀ ਕੁੱਲ ਜ਼ਮੀਨ 3700 ਏਕੜ ਹੈ। 3700 ਏਕੜ ਦੇ ਵਿੱਚੋਂ 650।
ਰਾਜੇ ਦੇ ਨਾਂ ਪਿੱਛੇ ਉਹਨੂੰ ਜ਼ਮੀਨ ਨੂੰ 100 ਸਾਲਾਂ ਤੋਂ ਵੱਧ ਲੋਕਾਂ ਦਾ ਕਬਜ਼ਾ ਹੈ। ਇੱਥੇ ਦਾ ਕਾਨੂੰਨ ਕਹਿੰਦਾ ਵੀ ਜੇ 12 ਸਾਲ ਤੋਂ ਵੱਧ ਕੋਈ ਜ਼ਮੀਨ ਵਾਹ ਰਿਹਾ, ਉਹਦੇ ਨਾਂ ਕਰ ਦਿੱਤੀ ਜਾਵੇ। ਇਹ ਇੱਥੇ ਦਾ ਕਾਨੂੰਨ ਕਹਿੰਦਾ ਵਾ। ਪਰ ਦੂਜੇ ਪਾਸੇ ਇੱਥੇ ਦਾ ਕਾਨੂੰਨ, ਇੱਥੇ ਦੇ ਹਾਈ ਕੋਰਟ ਦੇ ਜੱਜਾਂ ਨੇ ਫੈਸਲਾ ਕਰਤਾ ਵੀ ਉਹ ਜ਼ਮੀਨ ਛੁਡਾਈ ਜਾਵੇ ਲੋਕਾਂ ਤੋਂ। ਇਸ ਕਰਕੇ ਇੱਥੇ ਦੇ ਕਾਨੂੰਨ ਭਰਾਵੋ, ਆਹ ਭੁਗਤਦੇ ਨੇ ਇੱਥੇ ਹਾਕਮਾਂ ਦੇ ਪੱਖ ਦੇ ਵਿੱਚ। ਸਟੇਟ ਸੈਕਟਰੀ ਸਾਹਿਬ ਨੇੜੇ ਜੇ ਲੱਗ ਗਿਆ ਭਰਾਵੋ ਮੇਰੇ, ਮੈਂ ਆਪਦੀ ਗੱਲ ਸਮਾਪਤ ਕਰਾਂ, ਕਿਉਂਕਿ ਇੱਥੇ ਦਾ ਕਾਨੂੰਨ ਕਿਸ ਤਰੀਕੇ ਨਾਲ ਇਹ ਹਾਕਮਾਂ ਦੀ ਪਿੱਠ ਪੂਰਦਾ। ਇੱਥੇ ਦੇ ਹਾਈ ਕੋਰਟ ਸ਼ੰਭੂ ਬਾਰਡਰ ਦੇ ਉੱਤੋਂ ਲੋਕ ਟਰੈਕਟਰ ਲਈ ਬੈਠੇ ਨੇ, ਆਪਦਾ ਧਰਨਾ ਲਈ ਬੈਠੇ ਨੇ, ਐਮਐਸਪੀ ਕਾਨੂੰਨ ਦੀ ਗਰੰਟੀ ਮੰਗਦੇ। ਜੇ ਉਹ ਪੈਦਲ ਜਾਂਦੇ ਨੇ ਤਾਂ ਜਾਣ ਦਿੱਤਾ ਜਾਵੇ, ਪਰ ਇੱਥੇ ਦੇ ਰਜਵਾੜੇ, ਇੱਥੇ ਦੀ ਪੁਲਿਸ, ਇੱਥੇ ਦੇ ਜਿਹੜੇ ਹਾਕਮ ਨੇ, ਉਹ ਇੱਥੇ ਦੇ ਜੱਜਾਂ ਦੇ ਕੀਤੇ ਹੋਏ ਕਾਨੂੰਨਾਂ ਨੂੰ ਪੈਰਾਂ ਥੱਲੇ ਦਰੜਦੇ ਨੇ, ਪੈਰਾਂ ਥੱਲੇ। ਨਹੀਂ ਜਾਣ ਦਿੱਤਾ ਉਹਨਾਂ ਲੋਕਾਂ ਨੂੰ, ਨਹੀਂ ਜਾਣ ਦਿੱਤਾ। ਸਾਡੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਨੇ, ਕਿੰਨੇ ਨੌਜਵਾਨਾਂ ਦੀਆਂ ਅੱਖਾਂ ਦੀ ਨਿਗਾਹ ਚਲੀ ਗਈ। ਫਿਰ ਸਾਡੇ ਜੱਜ ਉੱਥੇ ਕਿਉਂ ਚੁੱਪ ਕਰ ਦਿੰਦੇ ਨੇ ਬਾਈ? ਉੱਥੇ ਕਿਉਂ ਨਹੀਂ ਇਹ ਫੈਸਲਾ ਆਪਦਾ ਭੁਗਤਾਉਂਦੇ ਹੈਗੇ? ਇਸ ਕਰਕੇ ਸਾਥੀਓ, ਤੁਹਾਡੀ ਤਾਕਤ ਵੱਲ ਦੇਖਦੇ ਨੇ ਇੱਥੇ ਦੇ ਹਾਕਮ। ਤੁਸੀਂ ਆਪਦੀ ਤਾਕਤ ਨੂੰ ਇਕੱਠੀ ਕਰੋ, ਇੱਥੇ ਦੇ ਕਾਨੂੰਨਾਂ ਨੂੰ ਮੋੜਾ ਦੇ ਦਿਆਂਗੇ, ਇੱਥੇ ਦੇ ਕਾਨੂੰਨਾਂ ਨੂੰ ਮੋੜ ਦਿਆਂਗੇ ਪਿੱਛੇ। ਇਸ ਲਈ ਸਾਥੀਓ, ਆਹ ਫੈਸਲਾ ਕਰਕੇ ਮੈਦਾਨ ਦੇ ਵਿੱਚ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਆਇਓ। ਇਹ ਇਕੱਠ ਨੂੰ ਹੋਰ ਵਧਾਵਾਂਗੇ। ਮੈਥੋਂ ਬਾਅਦ ਚ ਆਪਣੇ ਪ੍ਰਧਾਨ ਜੀ ਨੇ ਬੋਲਣਾ, ਸਹੀ 3 ਵਜੇ ਤੁਹਾਨੂੰ ਛੁੱਟੀ ਵੀ ਕਰਾਂਗੇ। ਇਸ ਕਰਕੇ ਇਸ ਕਾਨੂੰਨਾਂ ਨੂੰ ਮੋੜਾ ਦੇ ਦਿਆਂਗੇ ਭਰਾਵੋ, ਉਹਦੇ ਵਾਸਤੇ ਸਿਰ ਲੱਗਣਗੇ। ਆਓ ਇਕੱਠੇ ਹੋ ਕੇ ਲੜੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।